ਘੰਟਾ ਇੱਕ ਰਹਿ ਗਿਆ ਭਾਰਤਮਾਲਾ ਤੋਂ ਉਤਰਨ ਦਾ ਸਾਡਾ। ਐਤਕੀ ਅਸੀਂ ਐਡਵਾਂਸ ਚੱਲ ਰਹੇ ਹਾਂ, ਅੱਗੇ ਅਸੀਂ ਹਨੇਰੇ ਹੋਏ ਉਤਰਦੇ ਹੁੰਦੇ ਸੀ, ਐਤਕੀ ਅਸੀਂ ਦੁਪਹਿਰੀ ਉਤਰ ਜਾਵਾਂਗੇ। ਐਤਕੀ ਸਾਨੂੰ ਰੈਸਟ ਕਰਨ ਦਾ ਟਾਈਮ ਵੀ ਮਿਲੂਗਾ। ਅਸੀਂ ਆਪਦੀ ਮੰਜ਼ਿਲ ਤੇ ਪਹੁੰਚ ਕੇ ਸੌਵਾਂਗੇ, ਹੁਣ ਸੌਂਦੇ ਨਹੀਂ। ਤਿੰਨ ਜਣੇ ਹੋਣ ਦਾ ਫਾਇਦਾ ਲਿਆ ਅਸੀਂ। ਦੇਖੋ ਗੱਡੀ ਦੇ ਵਿੱਚ ਆਹ ਅਨਾਰਾਂ ਦੀ ਖੇਤੀ ਇਹਨਾਂ ਦੀ, ਇਹਨਾਂ ਨੇ ਵੀ ਹਰੇਵਾਈ ਕਰ ਲਈ ਆਪਣੇ ਪੰਜਾਬੀਆਂ ਵਾਂਗੂ ਆਲੇ ਦੁਆਲੇ। ਨਹੀਂ ਪਹਿਲਾਂ ਪੀਲਾ ਪੀਲਾ ਰੇਤਾ ਹੀ ਦਿੰਦਾ ਹੁੰਦਾ ਸੀ। ਆਹ ਉਸਤਾਦ ਹੋਰੀ ਨੇ ਕਣਕ ਬੀਜੀ ਬੈਠੇ ਨੇ, ਕੋਈ ਅਨਾਰ ਬੀਜੀ ਬੈਠਾ। ਐਤਕੀ ਅਨਾਰਾਂ ਤੋਂ ਇਹਨਾਂ ਨੇ ਚੁੰਨੀਆਂ ਲਾਤੀਆਂ, ਪਹਿਲਾਂ ਅਨਾਰਾਂ ਦੀ ਚੁੰਨੀਆਂ ਪਾਈਆਂ ਹੋਈਆਂ ਸੀ, ਘੁੰਡ ਕੱਢੇ ਹੋਏ ਸੀ। ਹੁਣ ਹੋ ਸਕਦਾ ਇਹਨਾਂ ਨੇ ਅਨਾਰ ਤੋੜ ਲਏ ਹੋਣ, ਫਲ ਉੱਤਰ ਗਿਆ ਹੋਵੇ, ਮੰਡੀਆਂ 'ਚ ਫਲ ਵਗ ਗਿਆ ਹੋਵੇ ਇਹਨਾਂ ਦਾ, ਤਾਂ ਇਹਨਾਂ ਨੇ ਚੁੰਨੀਆਂ ਤਾਰਤੀਆਂ ਅਨਾਰਾਂ ਤੋਂ। ਪਹਿਲਾਂ ਤਾਂ ਪਿਛਲੀ ਵਾਰ ਦਿਖਾਇਆ ਸੀ ਤੁਹਾਨੂੰ ਚੁੰਨੀਆਂ ਪਾਈਆਂ ਹੋਈਆਂ ਸੀ ਅਨਾਰਾਂ ਦੇ ਉੱਤੇ। ਠੀਕ ਆ, ਭਾਰਤਮਾਲਾ ਤੋਂ ਉੱਤਰਨ ਲੱਗੇ ਵੀਡੀਓ ਬਣਾਵਾਂਗੇ ਬਾਈ, ਮਿਲਦੇ ਆ ਅੱਗੇ ਚੱਲ ਕੇ। ਸਣੀ ਉਸਤਾਦ ਖਿੱਚ ਲਿਆਇਆ ਗੱਡੀ, ਲਿਆ ਕੇ ਭਾਰਤਮਾਲਾ ਦੇ ਟੂਲ ਤੇ ਲਾਤੀ। ਇੱਥੇ ਤੱਕ ਦਾ ਸਫ਼ਰ ਸੀ ਪੈਸਿਆਂ ਦਾ, ਅਠਾਈ ਸੌ ਰੁਪਏ ਦਾ ਸਫ਼ਰ ਆ ਉਰੇ ਤੱਕ। ਅਠਾਈ ਸੌ ਰੁਪਏ ਲੱਗੂਗਾ ਟੂਲ ਤੇ, ਉਹ ਸਾਡੇ ਕੋਲ ਅੱਜ ਹੈ ਨਹੀਂ। ਉਹ ਅਸੀਂ ਗੱਡੀ ਭਰ ਕੇ ਪਾਵਾਂਗੇ ਟੂਲ ਦੇ ਵਿੱਚ। ਜਿਵੇਂ ਤੁਹਾਨੂੰ ਦੱਸਿਆ ਸੀ ਵੀ ਉਧਾਰ ਸਫ਼ਰ ਕਰ ਸਕਦੇ ਹਾਂ। ਅੱਜ ਟੂਲ 'ਚ ਸੌ ਰੁਪਿਆ ਹੈਗਾ, ਇਹਨਾਂ ਨੇ ਕੱਟ ਲੈਣਾ ਆਪਦੇ ਆਪ ਹੀ। ਸੌ ਰੁਪਿਆ ਦੇਖ ਕੇ ਟੂਲ ਵੀ ਹਾਂ ਪੈਸੇ ਹੈਗੇ ਨੇ, ਬਾਕੀ ਮਾਈਨਸ 'ਚ ਕਰ ਦੇਣਗੇ।
ਇਹ ਵੀ ਤੇਰਾਂ
ਤੇ ਉਸ ਤੋਂ ਬਾਅਦ ਉਹ ਦੁਬਾਰੇ ਤੁਹਾਨੂੰ ਅੱਗੇ ਗਾਂਹ ਦਿਖਦਾ ਹੁਣ, ਉੱਥੋਂ ਫੇਰ ਅਸੀਂ ਦੁਬਾਰੇ ਉਹਦੇ ਉੱਤੇ ਚੜ੍ਹ ਜਾਣਾ Bharatmala ਤੇ।
ਕਿਹੜੇ ਪਾਸ ਹੈ? ਦੇਖ ਰਿਹਾ number
ਉਹ ਫ੍ਰੀ 'ਚ ਸਫ਼ਰ ਹੋਊਗਾ, ਤਕਰੀਬਨ ਤਕਰੀਬਨ ਪੰਜਾਹ ਕੁ ਕਿਲੋਮੀਟਰ ਦਾ ਸਫ਼ਰ ਆ, ਉੱਥੇ ਕੋਈ ਪੈਸਾ ਨਹੀਂ ਲੱਗਣਾ।
A L
ਉੱਥੇ ਜਾ ਕੇ ਫੇਰ ਦੁਬਾਰੇ ਉਤਰਾਂਗੇ।
eight nine one three.
ਫੇਰ ਸਿੰਗਲ ਰੋਡ ਆ, ਉਹ ਗੁੰਡਾ ਮਲਾਨੀ ਤੱਕ ਜਾਊਗਾ ਬਾਈ ਸਿੰਗਲ ਰੋਡਾਂ ਤੇ।
Okay.
ਉੱਥੇ ਇੱਕ ਛੋਟਾ ਜਿਹਾ ਟੂਲ ਆ, ਸੌ ਕੁ ਰੁਪਈਏ ਦੀ ਪਰਚੀ ਲੱਗਦੀ ਆ, ਉਹ ਕੈਸ਼ ਦੇ ਕੇ ਲੰਘ ਜਾਵਾਂਗੇ ਅਸੀਂ। ਬਾਕੀ ਫਿਰ ਅੱਗੇ ਮਿਲਦੇ ਆ, ਰੱਬ ਰਾਖਾ ਵੀਰੇ। ਲਓ ਜੀ, ਫਰੀ ਵਾਲਾ ਸਫ਼ਰ ਵੀ ਖਤਮ ਹੋ ਗਿਆ ਸਾਡਾ, ਉਤਰਾਂਗੇ ਅਸੀਂ ਹੁਣ। ਆ ਮੁੰਡੇ ਨੇ ਛੋਲਿਆਂ ਵਾਲਾ ਗਲਾਸ ਮੈਨੂੰ ਫੜਾਤਾ, ਕਹਿੰਦਾ ਲੈ ਬਈ ਰੱਖ ਦੇ ਇੱਧਰ ਟੂਲ।
ਛੋਲੇ ਖਾਣੇ ਨੇ ਵਿੱਚ ਖਜੂਰਾਂ ਪਈਆਂ ਨੇ
ਉਤਰਾਂਗੇ ਅਸੀਂ ਹੁਣ ਟੂਲ ਤੋਂ।
ਮੈਂ ਉਹਨੂੰ ਮੈਂ ਕਲੀਅਰ ਕਰੋ ਯਾਰ, ਮੇਰੇ ਕੋਲ ਚਾਹੀਦੇ ਰੁਪਏ ਜੋ
ਇੱਥੋਂ ਕੱਚਾ ਜਿਹਾ ਰਸਤਾ। ਹੋਰ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਗੱਡੀਆਂ ਤੇ ਫਿਰਦੇ ਆ ਬਾਹਰ ਅੰਦਰ, ਕਿਤੇ ਰੋਟੀ ਮਿਲਦੀ ਆ ਕਿਤੇ ਨਹੀਂ ਮਿਲਦੀ, ਪਰ ਥੋੜਾ ਜਿਹਾ ਖਾਣ ਪੀਣ ਦਾ ਸਮਾਨ ਜ਼ਰੂਰ ਰੱਖਿਆ ਕਰੋ ਗੱਡੀ ਦੇ ਵਿੱਚ, ਜਿੱਦਾਂ ਅਸੀਂ ਵੀ ਰੱਖਦੇ ਹੁੰਨੇ ਆ।
ਉਹ ਮੇਰਾ ਦਿਮਾਗ ਘੁੰਮਿਆ ਮੈਂ ਫਿਰ ਉਹਦਾ ਕੋਈ ਨਹੀਂ, ਮੈਨੂੰ ਪਤਾ ਵੀ ਤਾਂ ਹੀ ਨਹੀਂ ਬੋਲ।
ਆ ਸਾਡੇ ਕੋਲ ਛੋਲੇ ਪਏ ਨੇ ਕਿਲੋ ਭੁੰਨੇ ਹੋਏ, ਨਾਲ ਗੁੜ ਵਾਲੇ ਮਖਾਣੇ ਜੇ ਪਏ ਨੇ, ਹੋਰ ਵੀ ਸਮਾਨ ਹੈਗਾ ਇਹਦੇ ਵਿੱਚ, ਗੱਚਕ ਵੀ ਪਈ ਆ, ਖੰਜੂਰਾਂ ਵੀ ਪਈਆਂ ਨੇ।
ਲਾਈ ਜਾਂਦਾ ਉਹ। ਹਾਂ।
ਜਿੰਨਾ ਕੁ ਸਾਤੋਂ ਐਂ ਵਾਲਾ ਵੀ ਖਾਣ ਪੀਣ ਦਾ ਕੈਰੀ ਕਰਿਆ ਜਾਂਦਾ, ਉਹਨਾਂ ਕੁ ਸਮਾਨ ਕੈਰੀ ਕਰਕੇ ਅਸੀਂ ਪੰਜਾਬੋਂ ਹੀ ਤੁਰਦੇ ਹਾਂ। ਇੱਥੇ ਹਰੇਕ ਚੀਜ਼ ਢਾਬੇ ਤੇ ਨਕਲੀ ਮਿਲਦੀ ਆ, ਖੋਖੇ ਜੇ ਹੁੰਦੇ ਨੇ ਚਾਹ ਵਾਲੇ, ਉਹਨਾਂ ਦੇ ਹਰੇਕ ਚੀਜ਼ ਨਕਲੀ ਮਿਲਦੀ ਆ ਆਪਾਂ ਨੂੰ, ਕੋਈ ਵੀ ਚੀਜ਼ ਵਧੀਆ ਨਹੀਂ ਦਿੰਦੇ। ਤੁਸੀਂ ਕੋਲਡ ਡਰਿੰਕ ਵੀ ਲੈ ਲਓ ਯਾਰ, ਕੋਲਡ ਡਰਿੰਕਾਂ ਵੀ ਇਹ ਆਪਦੀਆਂ ਲੋਕਲ ਬਣਾਈਆਂ ਹੋਈਆਂ ਨਕਲੀ ਦਿੰਦੇ ਨੇ, ਸਮਝ ਗਏ? ਹੁਣ ਕਿੰਨਾ ਕੁ ਟਾਈਮ ਨਕਲੀ ਸਮਾਨ ਖਾਈ ਜਾਵਾਂਗੇ ਇਹਨਾਂ ਦਾ। ਆਪਦਾ ਪੰਜਾਬੋਂ ਬਾਈ ਵਧੀਆ ਸਮਾਨ ਲੈ ਕੇ ਤੁਰਿਆ ਕਰੋ। ਜਿਹੜੇ ਭਰਾ ਨੇ ਆਉਣਾ, ਖਾਣ ਪੀਣ ਦਾ ਸਮਾਨ ਤੁਹਾਡੇ ਕੋਲੇ ਹਰ ਇੱਕ ਦੇ ਕੋਲੇ ਚਾਹੀਦਾ ਜ਼ਰੂਰ। ਆਹ ਦੇਖੋ, ਇੱਥੋਂ ਕੱਚੇ ਰਾਹ ਤੋਂ ਉਤਰਨਾ ਪੈਂਦਾ।
ਕਰਨਾ ਪੈਂਦਾ ਆ ਕੇ, ਇੰਨਾ ਕੀ ਖਰਾਬ ਆ ਬਸ ਇਹ, ਬਾਕੀ ਸਿੰਗਲ ਰੋਡ ਆ। ਜਾਂਦੇ ਸਣੀ ਜਾ, ਇਹ ਅੱਗੇ ਵਾਲਾ ਸਿੰਗਲ ਰੋਡ ਆ, ਬਹੁਤ ਵਧੀਆ ਆਨ ਗੋਲੀ ਵਰਗਾ ਰੋਡ ਆ, ਇੱਕ ਵੀ ਟੋਆ ਨਹੀਂ ਹੈਗਾ ਕਿਤੇ। ਤੁਸੀਂ ਜਾ ਕੇ ਸਿੱਧਾ ਗੁੱਡਾ ਬਲਾਨੀ ਨਿਕਲ ਜਾਓਗੇ।
ਆ ਗਿਆ। ਹੈਲੋ।
ਠੀਕ ਆ ਬਾਈ, ਅੱਗੇ ਮਿਲਦੇ ਆ ਫਿਰ।